ਸਤਿ ਸ੍ਰੀ ਅਕਾਲ ਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬੇਨਤੀ ਹੈ ਜੋ ਕਿ ਜਿਹੜੇ ਫਰੀਦਕੋਟ ਅਤੇ ਖਡੂਰ ਸਾਹਿਬ ਹਾਰੇ ਹੋਏ ਆ, ਉਹਨਾਂ ਨੂੰ ਬੇਨਤੀ, ਉਹਨਾਂ ਦੇ ਵਰਕਰਾਂ ਨੂੰ ਬੇਨਤੀ ਹੈ ਕਿ ਦੋਸਤੋ, ਹਾਰ ਕਰਨਾ ਸਵੀਕਾਰ ਕਰੋ, ਕਿੰਤੂ ਪਰੰਤੂ ਨਾ ਕਰੋ ਕਿਉਂ ਜਿੱਤ ਗਏ। ਇੱਕ ਗੁਰਮੁਖ ਪਿਆਰਾ ਆਮ ਪਾਰਟੀ ਦਾ ਵਰਕਰ ਹੈ, ਬੜੀ ਹੈਰਾਨੀਜਨਕ ਗੱਲ ਕੀਤੀ ਕਿ ਸਰਬਜੀਤ ਸਿੰਘ ਇੰਨੀਆਂ ਵੋਟਾਂ ਕਿਵੇਂ ਲੈ ਗਿਆ, ਹਾਈਲਾਈਟ ਕਿਵੇਂ ਹੋ ਗਿਆ। ਇਹ ਪਬਲਿਕ ਹੈ, ਪਬਲਿਕ, ਸੰਗਤ, ਜਨਤਾ ਜੋ ਚਾਹੇ ਉਹ ਕਰ ਸਕਦੀ ਹੈ। ਤੇ ਨੌਜਵਾਨਾਂ ਦੇ ਹੜ੍ਹ, ਮੈਂ ਅੱਗੇ ਇੱਕ ਵੀਡੀਓ ਪਾਈ ਹੈ ਦੋਸਤਾ, ਦਰਿਆਵਾਂ ਦੇ ਵਹਿਣ ਰੁਕ ਜਾਂਦੇ ਆ ਪਰ ਨੌਜਵਾਨਾਂ ਦੇ, ਪਬਲਿਕ ਦੇ ਹੜ੍ਹ ਨਹੀਂ ਰੁਕਦੇ। ਸਮਝੇ ਕਰਨ ਸ਼ਰਮਾ ਜੀ? ਵਹਿਮ ਨੂੰ ਕੱਢੋ। ਤੁਹਾਨੂੰ ਬਾਨਵੇਂ ਸੀਟਾਂ ਕਿਵੇਂ ਮਿਲ ਗਈਆਂ ਸੀਗੀਆਂ? ਕਿਹਨੇ ਦਿੱਤੀਆਂ ਸੀ? ਇਹ ਪਬਲਿਕ ਨੇ। ਜਦੋਂ ਪਬਲਿਕ ਆਈ ਤੇ ਆਉਂਦੀ ਹੈ, ਕਿਸੇ ਦਾ ਵਿਰੋਧ ਕਰਨ ਤੇ ਆਉਂਦੀ ਹੈ, ਤਾਂ ਯਹੀ ਹੋਤਾ ਹੈ ਭਾਈ। ਸਵੀਕਾਰ ਕਰੋ ਹਾਰ ਨੂੰ। ਖਾਸ ਗੱਲ ਇੱਕ ਮੈਂ ਕਹਿੰਦਾ, ਜੇ ਤੁਹਾਡੀ ਭਗਵੰਤ ਮਾਨ ਮੰਨਦਾ ਸ਼ਰਮਾ ਜੀ ਤੇ ਕੋ ਬਾਈ ਜਸ ਭੁੱਲਰ, ਖਸਖਸ ਦੀ ਖੇਤੀ ਦਾ ਮੁੱਦਾ ਹੈ। ਜੇ ਖੇਤੀ ਨਹੀਂ ਹੁੰਦੀ ਤਾਂ ਠੇਕੇ ਖੋਲ੍ਹੋ। ਜਿਹੜੇ ਬਜ਼ੁਰਗ, ਜਿਹੜੇ ਲੋਕ ਪੋਸਤ ਅਫੀਮ ਦੀ ਵਰਤੋਂ ਕਰਦੇ ਆ, ਉਹਨਾਂ ਦੇ ਕਾਰਡ ਬਣਾ ਕੇ ਦਿਓ। ਜੇ ਗਾਂਹ ਨੂੰ ਸੀਟਾਂ ਲੈਣੀਆਂ, ਨਹੀਂ ਤਾਂ ਤਿੰਨ ਵੀ ਜਾਣਗੀਆਂ। ਤੁਸੀਂ ਮੁੱਦਾ ਉਠਾ ਕੇ ਉਹਦਾ ਮਜ਼ਾਕ ਬਣਾਇਆ ਸੀ, ਸ਼ਾਇਦ ਤੁਸੀਂ ਕੁਝ ਸੀਟਾਂ ਇਹ ਤੋਂ ਵੱਧ ਲੈ ਜਾਂਦੇ। ਨੌਜਵਾਨਾਂ ਵਾਲੀ ਗੱਲ ਤਾਂ ਸਾਰਿਆਂ ਨੂੰ ਪਤਾ ਹੈ। ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕਹੀ ਹੈ ਕਿ ਜੇ ਕੋਈ ਗੁਨਾਹ ਕਰਦਾ ਉਹਨੂੰ ਸਜ਼ਾ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮਿਲ ਸਕਦੀ ਹੈ, ਡਿਬਰੂਗੜ੍ਹ ਭੇਜਣ ਦੀ ਲੋੜ ਨਹੀਂ ਪੈਂਦੀ।
ਸਮਝਦੇ ਹੋ? ਇਹ ਗੱਲਾਂ ਸੋਚਣ ਵਾਲੀਆਂ। ਤੇ ਨੌਜਵਾਨ ਜਿਹੜੇ ਜਿੱਧਰ ਨੂੰ ਨੌਜਵਾਨ ਹੋ ਤੁਰੇ, ਫਿਰ ਉਹਨਾਂ ਮੂਹਰੇ ਕੁਛ ਨਹੀਂ ਅੜਦਾ। ਨੌਜਵਾਨਾਂ ਤੇ ਜਿਵੇਂ ਭਾਨਾ ਭਾਨੇ ਵਰਗਿਆਂ ਤੇ, ਚਲੋ ਭਾਨਾ ਮੈਂ ਨਹੀਂ ਕਹਿੰਦਾ, ਵੈਸੇ ਸੁਭਾਵਿਕ ਕਹਿੰਦਾ, ਕੋਈ ਵੀ ਬੰਦਾ ਗਲਤੀ ਵੀ ਕਰ ਸਕਦਾ, ਪਰ ਗਲਤੀ ਦੀ ਉਹਦੇ ਯੋਗ ਕਾਨੂੰਨ ਦੇ ਤਹਿਤ ਸਜ਼ਾ ਹੁੰਦੀ ਹੈ। ਇਹ ਨਹੀਂ ਹੁੰਦਾ ਕਿ ਐਵੇਂ ਪਰਚੀ ਕੱਟੀ ਜਾਣੇ, ਪਾਰਟੀਆਂ ਦੀ ਵਿਰੋਧਤਾ ਕਰੀ ਜਾਣੀ। ਫਿਰ ਤੁਹਾਡੀਆਂ ਤੇ ਜਿਹੜੀ ਉਹ ਪਹਿਲਾਂ ਵਾਲੀਆਂ ਪਾਰਟੀਆਂ ਤੇ ਤੁਹਾਡੀ ਪਾਰਟੀ ਦੇ ਵਿੱਚ ਅੰਤਰ ਕੀ ਰਹਿ ਗਿਆ ਬਈ? ਬਦਲਾਅ ਕਿਸ ਗੱਲ ਦਾ ਹੋਇਆ? ਬਦਲਾਅ ਦਾ ਭਾਵ ਹੈ ਵੀ ਅਸੀਂ ਜਿਹੜਾ ਉਹ ਕੁਛ ਕਰਦੇ ਸੀ ਅਸੀਂ ਨਹੀਂ ਕਰਦੇ, ਤੁਸੀਂ ਤਾਂ ਉਦੋਂ ਵੱਧ ਕੇ ਕਰਤਾ। ਚਿੱਟਾ, ਹੈਰੋਇਨ, ਸਮੈਕ ਉਦੋਂ ਵਧੇ ਆ, ਘਟੇ ਨਹੀਂ। ਇਹਦੇ ਤੇ ਰੋਕਥਾਮ ਨਹੀਂ ਲੱਗ ਸਕੇ। ਐਮ ਐਸ ਪੀ ਵਾਲੀ ਮੈਡਮ ਜੀ ਪੰਜ ਮਿੰਟ ਵਾਲੀ, ਉਹ ਵੀ ਗਾਇਬ। ਕਿੱਧਰ ਨੂੰ ਗਏ ਤੁਹਾਡੇ ਬਈ ਜਿਹੜੇ ਇਹ ਕੀਤੇ ਹੋਏ ਸੀ ਵਾਅਦੇ? ਸੋ ਦੋਸਤੋ, ਹਾਰ ਸਵੀਕਾਰ ਕਰੋ। ਇੱਕ ਗੱਲ ਜ਼ਰੂਰ ਕਹਿਣਾ ਮੈਂ, ਜੇ ਮੌਕਾ ਸੰਭਾਲਣਾ, ਪੰਜਾਬ ਦੇ ਮੁੱਦਿਆਂ ਵੱਲ, ਪੰਜਾਬ ਵੱਲ ਧਿਆਨ ਦਿਓ, ਫਿਰ ਕੁਝ ਸੀਟਾਂ ਮਿਲਣਗੀਆਂ, ਨਹੀਂ ਤਾਂ ਆਮ ਆਦਮੀ ਦਾ ਸਫਾਇਆ ਹੋ ਜਾਣਾ ਗਾਂਹ ਨੂੰ। ਕਿਉਂਕਿ ਤੁਸੀਂ ਵਿਧਾਨ ਸਭਾ ਦੇ ਵਿੱਚ, ਮੈਂ ਖਾਸ ਕਹਿਣਾ, ਖਸਖਸ ਦੀ ਖੇਤੀ ਦਾ ਮਜ਼ਾਕ ਉਡਾਉਣ ਕਾਰਨ ਵੀ ਤੁਹਾਡੀਆਂ ਸੀਟਾਂ 'ਤੇ ਪ੍ਰਭਾਵ ਪਿਆ। ਨੌਜਵਾਨਾਂ 'ਤੇ ਡਿਬਰੂਗੜ੍ਹ ਭੇਜਣ ਦੇ ਕਾਰਨ ਪ੍ਰਭਾਵ ਪਿਆ, ਮੂਸੇਵਾਲੇ ਦੀ ਮੌਤ ਦੇ ਕਾਰਨ ਪ੍ਰਭਾਵ ਪਿਆ। ਇਹਨਾਂ ਤਿੰਨਾਂ ਪ੍ਰਭਾਵਾਂ ਨੇ ਤੁਹਾਡੀ ਪਾਰਟੀ ਨੂੰ ਹੀਰੋ ਤੋਂ ਜ਼ੀਰੋ, ਭਾਵ ਤਿੰਨ ਤੇਰਾਂ ਕਰਤਾ, ਤੇਰਾਂ ਜ਼ੀਰੋ ਦੀ ਬਜਾਏ ਜ਼ੀਰੋ ਵੱਲ ਤੀਆ ਕਰਤਾ, ਏਕਾ ਜ਼ੀਰੋ ਵੱਲ ਕਰਕੇ ਦਸ ਨੂੰ ਪਾਸੇ ਕਰਤਾ, ਆਨੰਦ ਮੰਗਲ ਹੋ ਗਿਆ। ਇਹ ਐਂ ਹੁੰਦਾ ਜੀ। ਚਲੋ ਕੋਈ ਨਾ, ਵਾਹਿਗੁਰੂ ਸਾਹਿਬ ਕਿਰਪਾ ਕਰਨ। ਖਸਖਸ ਦੀ ਖੇਤੀ ਦੀ ਹਮਾਇਤ ਵਾਲੇ ਦੋਸਤੋ, ਸਮਾਂ ਆ ਗਿਆ। ਕੱਲ੍ਹ ਨੂੰ ਦੇਖਦੇ ਹਾਂ, ਸਮਾਂ ਦਿਓ, ਸ਼ਾਮ ਦੇ ਟਾਈਮ ਆਪਾਂ ਫ੍ਰੀ ਹੁੰਦੇ ਹਾਂ, ਅਤੇ ਜੇ ਜਾਂ ਸ਼ਾਮ ਦੇ ਟਾਈਮ ਅਤੇ ਜਾਂ ਫਿਰ ਸਵੇਰ ਦੇ ਟਾਈਮ। ਸਵੇਰ ਦਾ ਟਾਈਮ ਰੱਖਣਾ ਤਾਂ ਆਪਾਂ ਰੱਖੋ ਗਿਆਰਾਂ ਕੁ ਵਜੇ ਦਾ ਟਾਈਮ ਰੱਖ ਲਓ। ਹੁਣ ਇੰਨੇ ਕੰਮ ਕਾਰ ਜਿਹੜੇ ਖੇਤਾਂ ਦੇ ਅੱਜ ਤਾਂ ਹੈ ਨਹੀਂ ਗੇ। ਕੱਲ੍ਹ ਨੂੰ ਲਾਈਵ ਹੋਈਏ ਆਪਾਂ। ਸਾਰੇ ਦੋਸਤ ਲਾਈਵ ਜੁੜਨ ਦੇ ਵਾਸਤੇ ਇੱਕ ਵਾਰੀ ਹਾਜ਼ਰੀ ਲਵਾਇਓ, ਹੁਣ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।